ਕੀ ਹਾਲ ਚਾਲ? ਆ ਗਏ ਖਾਣ ਪੀਣ ਦੀ ਦੁਨੀਆ ਦੇ ਨਾਲ। ਸਾਲਾ ਦੁਨੀਆ 'ਚ ਮੈਗੀ ਨਾ ਹੋਈ ਕਿ ਰੱਬ ਹੋ ਗਿਆ। ਸਾਲੀ ਗੁਲਾਬ ਜਾਮਣਾ ਮੈਗੀ, ਆਲੂ ਮੈਗੀ, ਆਲੀ ਮੈਗੀ, ਜਿਹੜੀ ਚੀਜ਼ ਆਵੇ ਮੈਗੀ 'ਚ ਪਾਈ ਜਾਂਦੇ ਆ। ਰੂਹ ਅਫਜ਼ਾ ਮੈਗੀਆਂ ਵੀ ਬਣਾ ਬਣਾ ਪੀ ਜਾਂਦੇ ਆ। ਬਾਬੇ ਰਾਮਦੇਵ ਦੀ ਮੈਗੀ ਤਾਂ ਸੁਣੀ ਸੀ, ਪਰ ਸਾਲੀਆਂ ਇੰਨੀਆਂ ਮੈਗੀਆਂ ਆ ਜਾਣਗੀਆਂ ਇਹ ਨਹੀਂ ਪਤਾ ਸੀ। ਖਾ ਖਾ ਗੰਦ ਹੀ ਪਾਇਆ। ਆਓ ਚੱਲੀਏ ਗੰਦ ਚੱਕਣ। ਮੂੰਹ ਚੋਂ ਕੱਢ ਕੇ ਖਾਈ ਜਾਂਦੀ ਆ। ਇਹ ਮੈਗੀ ਦਾ ਕੀ ਨਾਮ ਹੈ? ਲਾਲੋ ਲਾਲੀ ਮੈਗੀ। ਲਾਲਾਂ ਹੀ ਨਾਲ ਲਿਖਾ ਜੂਗੀ ਉਹਦੀਆਂ। ਹਾਏ ਹਾਏ, ਛੀ। ਓਏ ਆ ਗਾਣੇ ਕੌਣ ਸੁਣੀ ਜਾਂਦਾ ਸੀ? ਇੱਥੇ ਕਿ ਦੀਮ ਮਥਾੜੂ ਲੱਗਾ ਸੀਗਾ। ਹਾਲ ਤਾਂ ਇਹਨਾਂ ਦੇ ਮਾੜੇ ਹੀ ਆ। ਥੋੜਾ ਟਾਈਮ ਰੁਕੋ, ਹੁਣ ਮੂੰਹ ਚੋਂ ਕੱਢੀ ਜਾਂਦੀ ਆ, ਫਿਰ ਚੁੱਤੜਾਂ ਚੋਂ ਕੱਢੂਗੀ, ਉਂਗਲ ਪਾ ਕੇ ਘੁਮਾਵੇਗੀ। ਮਜ਼ਾ ਆ, ਖੁਸ਼ ਵੇ ਤੈਨੂੰ ਖਵਾਵਾਂ।
दिल्ली मेट्रो में आपका स्वागत।
ਕਿਤੇ ਸੁਹਾਗ ਦੀ ਮਾਰੀ ਜਾਂਦਾ, ਬਾਕੀ ਰਹਿ ਕੀ ਗਿਆ ਸੀ ਉਹ ਵੀ ਲਾ ਲੈਂਦਾ। ਬਿੰਦਾ ਤਾਂ ਐ ਲਾਇਆ ਜਿਵੇਂ ਗੋਪੀ ਦੀ ਮਾਂ ਹੁੰਦੀ ਆ। ਮੋਟਾ ਭਾਬੀ।
ਨਹੀਂ ਕੋਕਿਲਾ, ਮੋਟਾ ਭਾਬੀ।
ਨਾ ਕਰਿਆ ਕਰੋ ਇਹੋ ਜਿਹੇ ਕੰਮ। ਮੰਗ ਭਰੀ ਫਿਰਦਾ, ਕੋਈ ਗੰਢ ਭਰ ਜੂ, ਗੰਦ ਭਰ ਜੂਗਾ ਦਿਮਾਗ 'ਚ। ਠਾਰ ਕੀ ਆ।
ਤੇਰੇ ਯਾਰ ਲਫੰਗੇ ਨੇ ਬੱਲੀਏ ਐਜੂਕੇਟਡ ਸਾਰੇ। ਕਿਹੜਾ ਕੰਮ ਜੱਗਾ।
ਜਵਾਕ ਤਾਂ ਠੀਕ ਆ, ਪਰ ਡੱਕੇ ਤੋਂ ਲਾਹ ਲਾ ਖਾਈ ਜਾਂਦਾ। ਉਹ ਮਾਮਾ ਡੱਕਾ ਮੂੰਹ 'ਚ ਲੈ ਲਾ ਜਾਂ ਚਿਤੜਾ 'ਚ ਪਾ ਕੇ ਨੱਪ ਕੇ ਖਿੱਚ ਦੇ, ਫਿਰ ਵੀ ਆਈਸਕ੍ਰੀਮ ਬਾਹਰ ਆ ਜਾਊਗੀ। ਐਂ ਲਾਹ ਲਾ ਖਾਈ ਜਾਂਦਾ ਸਾਲਾ ਜਿਵੇਂ ਜਾਮਣ ਹੁੰਦਾ। ਬੱਚਾ ਹੈ, ਕੋਈ ਗੱਲ ਨਹੀਂ, ਇਹੋ ਜਿਹਾ ਵੱਡਾ ਹੋ ਕੇ ਫਿਰ ਇਹੋ ਜਿਹਾ ਬਣਦਾ।
ਵੇ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।
ਪਹਿਲਾਂ ਮੈਂ ਬਹੁਤ ਦੁਖੀ ਰਹਿੰਦੀ ਹੁੰਦੀ ਸੀ ਤੇ ਮੇਰੀਆਂ ਕੋਈ ਫਰੈਂਡਸ ਨਹੀਂ ਸੀ ਹੁੰਦੀਆਂ। ਹੁਣ ਜਦੋਂ ਮੈਂ ਆਪਦੀਆਂ ਫਰੈਂਡਸ ਬਣਾਈਆਂ ਕੋਈ, ਤਾਂ ਮੇਰੀਆਂ ਫਰੈਂਡਸ ਵੀ ਗਾਂਹ ਦੁਖੀ ਰਹਿਣ ਵਾਲੀਆਂ ਆ। ਤੇ ਉਹਨਾਂ ਦੇ ਪਹਿਲਾਂ ਤਾਂ ਮੈਂ ਇਕੱਲੇ ਆਪਦੇ ਦੁੱਖ ਹੀ ਰੋਂਦੀ ਹੁੰਦੀ ਸੀ, ਹੁਣ ਮੈਨੂੰ ਨਾਲ ਉਹਨਾਂ ਦੇ ਵੀ ਰੋਣੇ ਰੋਣੇ ਪੈਂਦੇ ਆ।
ਰੋਣ ਨੂੰ ਬੜਾ ਤੁਹਾਡੇ ਪੈਸੇ ਡੁੱਬੀ ਜਾਂਦੇ ਆ। ਨੇਲ ਪਾਲਿਸ਼ ਮੁੱਕ ਗਈ ਤਾਂ ਰੋਣਾ, ਲਾਈਕ ਨਹੀਂ ਆਏ ਤਾਂ ਰੋਣਾ, ਬੀਐਫ ਨਹੀਂ ਸੋਹਣਾ ਤਾਂ ਰੋਣਾ, ਸਾਲਾ ਫਿਲਮ ਨਹੀਂ ਵਿਖਾ ਕੇ ਲਿਆਇਆ ਤਾਂ ਰੋਣਾ, ਇੱਧਰ ਨਹੀਂ ਜਾਂਦਾ ਤਾਂ ਰੋਣਾ, ਉੱਧਰ ਨਹੀਂ ਜਾਂਦਾ ਤਾਂ ਰੋਣਾ। ਆਹ ਕੌਣ ਹੈ? ਸਤਿ ਸ਼੍ਰੀ ਅਕਾਲ ਜੀ। ਸੋ ਗਾਇਸ, ਤੁਹਾਨੂੰ ਪਤਾ ਹੀ ਹੈ, ਥੋੜੇ ਦਿਨ ਪਹਿਲਾਂ ਹੀ ਆਪਦਾ ਸੈਟਅਪ ਚੇਂਜ ਕੀਤਾ ਥੋੜਾ ਜਿਹਾ, ਲਾਈਟਿੰਗ ਵਾਈਟਿੰਗ, ਡਾਇਲੌਗ ਡੂਲੌਗ, ਲੈਟਰਾਂ ਪਟਰਾਂ, ਇਹ ਉਹ। ਸੋ ਇਹ ਖਰਚਾ ਮੈਂ ਆਪਦਾ ਕਿੱਥੋਂ ਕੱਢਦਾ? ਬਾਇਨੋਮੋ ਐਪ ਤੋਂ। ਸੋ ਆਓ ਤੁਹਾਨੂੰ ਦੱਸਾਂ ਬਾਇਨੋਮੋ ਐਪ ਬਾਰੇ। ਸਭ ਤੋਂ ਪਹਿਲਾਂ ਤੁਸੀਂ ਬਾਇਨੋਮੋ ਐਪ ਨੂੰ ਫੋਨ ਦੇ ਅੰਦਰ ਇੰਸਟਾਲ ਕਰਨਾ ਹੈ। ਇੰਸਟਾਲ ਕਰਨ ਤੋਂ ਬਾਅਦ ਐਪ ਨੂੰ ਓਪਨ ਕਰ ਲੈਣਾ, ਜਿੱਦਾਂ ਮੈਂ ਓਪਨ ਕਰ ਰਿਹਾ ਹਾਂ ਨਾ। ਇਹ ਦੇਖੋ, ਹੁਣ ਓਪਨ ਹੋ ਰਹੀ ਹੈ, ਇਹ ਖੁੱਲ ਗਈ ਹੈ। ਇਸ ਤੋਂ ਬਾਅਦ ਤੁਸੀਂ ਕੀ ਟੂਰਨਾਮੈਂਟ ਤੇ ਕਲਿੱਕ ਕਰਨਾ ਹੈ। ਤੁਸੀਂ ਦੇਖੋਗੇ ਟ੍ਰੇਡਿੰਗ ਟਾਈਟਲ ਨਾਮ ਤੇ ਟੂਰਨਾਮੈਂਟ ਚੱਲ ਰਹੀ ਹੈ। ਇਹਦੇ ਅੰਦਰ 29 ਸਤੰਬਰ ਤੱਕ ਇਹ ਟੂਰਨਾਮੈਂਟ ਤੁਸੀਂ ਲਾ ਸਕਦੇ ਹੋ ਤੇ ਇਸ ਦੇ ਅੰਦਰ ਕੈਸ਼ ਪ੍ਰਾਈਜ਼ ਦੀ ਜੋ ਅਮਾਉਂਟ ਹੈ 1 ਲੱਖ ਡਾਲਰ ਤੱਕ ਹੈ ਤੇ ਚਾਰ ਮੇਜਰ ਅਵਾਰਡ ਰਹਿਣ ਵਾਲੇ ਤੇ 25 ਤੋਂ ਜ਼ਿਆਦਾ ਪ੍ਰਾਈਜ਼ ਰਹਿਣ ਵਾਲੇ ਆ ਤੇ 100 ਪਲੱਸ ਯੂਜ਼ਰਸ ਲਈ ਵੈਲਿਊਏਬਲ ਪ੍ਰਾਈਜ਼ ਰਹਿਣਗੇ ਤੇ ਵਿਨਰ ਉਹ ਹੋਊਗਾ ਜਿਹੜਾ ਲੀਡਰ ਬੋਰਡ ਤੇ ਹਾਈਐਸਟ ਸਕੋਰ ਕਰੂਗਾ। ਤੇ ਜਿੰਨਾ ਜ਼ਿਆਦਾ ਤੁਸੀਂ ਟ੍ਰੇਡ ਕਰੋਗੇ, ਉਨਾ ਹੀ ਜ਼ਿਆਦਾ ਤੁਹਾਡੇ ਚਾਂਸਸ ਬਣਨਗੇ ਜਿੱਤਣ ਦੇ। ਸੋ ਚਲੋ ਆਪਾਂ ਵੀ ਸ਼ੁਰੂ ਕਰੀਏ। ਤੁਸੀਂ 5 ਸੈਕਿੰਡ ਟ੍ਰੇਡ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਆਪਾਂ ਦੇਖਣਾ ਗ੍ਰਾਫ ਅਪ ਜਾ ਰਿਹਾ ਕਿ ਡਾਊਨ ਜਾ ਰਿਹਾ। ਦੇਖੋ, ਆਪਾਂ ਗ੍ਰਾਫ ਐਨਾਲਾਈਜ਼ ਕੀਤਾ, ਅਪ ਜਾ ਰਿਹਾ ਤਾਂ ਅਪ ਤੇ ਟ੍ਰੇਡ ਕਰ ਦਿੱਤਾ। ਸੋ ਚੱਲ ਰਿਹਾ, ਚੱਲ ਰਿਹਾ, ਚੱਲ ਰਿਹਾ।
ਯੈਸ, ਤੁਸੀਂ ਦੇਖ ਸਕਦੇ ਹੋ ਗਾਇਜ਼, ਮੈਂ ਅਰਨ ਕਰ ਲਿਆ ਪੂਰੇ ਕਮਾ ਲਿਆ ਪੈਸੇ 14,400 ਰੁਪਏ। ਤੇ ਹੁਣ ਆਪਾਂ ਇੱਕ ਵਾਰੀ ਹੋਰ ਟ੍ਰੇਡ ਕਰਕੇ ਵੇਖਦੇ ਹਾਂ। ਸੋ ਮੈਂ ਫੇਰ ਅਪ ਤੇ ਹੀ ਟ੍ਰੇਡ ਕਰਤਾ। ਸੋ ਜਾ ਰਿਹਾ, ਜਾ ਰਿਹਾ, ਜਾ ਰਿਹਾ। ਯੈਸ, ਤੁਸੀਂ ਦੇਖ ਸਕਦੇ ਹੋ ਗਾਇਜ਼, ਫੇਰ ਆਪਾਂ ਜਿੱਤ ਲਿਆ ਪੈਸੇ 14,400 ਰੁਪਏ। ਤੇ ਇਸ ਤੋਂ ਬਾਅਦ ਤੁਸੀਂ ਇਸ ਆਪਸ਼ਨ ਤੇ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਬਲੰਜਰ ਬੈਂਡ ਦਾ ਆਪਸ਼ਨ ਮਿਲੂਗਾ। ਇੱਥੇ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਲੈਣਾ। ਸਿਲੈਕਟ ਕਰਨ ਤੋਂ ਬਾਅਦ, ਅਪਲਾਈ ਕਰਨ ਤੋਂ ਬਾਅਦ ਤੁਹਾਨੂੰ ਟ੍ਰੇਡ ਕਰਨ ਵਿੱਚ ਆਸਾਨੀ ਹੋ ਜਾਂਦੀ ਹੈ, ਪਤਾ ਲੱਗ ਜਾਂਦਾ ਕਿ ਗ੍ਰਾਫ ਅਪ ਜਾ ਰਿਹਾ ਜਾਂ ਡਾਊਨ ਜਾ ਰਿਹਾ, ਹਨਾ? ਸੋ ਇਹ ਹੈ ਸਭ ਤੋਂ ਵਧੀਆ ਤਰੀਕਾ। ਸੋ ਜਾਓ ਜਲਦੀ।
ਤੁਸੀਂ ਵੀ ਟ੍ਰੇਡਿੰਗ 'ਚ ਨਵੇਂ ਹੋ ਤਾਂ ਤੁਸੀਂ ਵੀ ਸਿੱਖ ਸਕਦੇ ਹੋ ਬਾਇਨੋਮੋ ਐਪ ਨੂੰ ਯੂਜ਼ ਕਰਕੇ। ਸੋ ਜਾਓ, ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ, ਜਾ ਕੇ ਐਪ ਨੂੰ ਇੰਸਟਾਲ ਕਰੋ ਤੇ ਲਾਓ ਨਜ਼ਾਰੇ। ਤੇ ਇੱਕ ਗੱਲ ਹੋਰ, ਪ੍ਰੋਮੋ ਕੋਡ ਜ਼ਰੂਰ ਯੂਜ਼ ਕਰ ਲਿਓ ਮੇਰਾ। ਹਾਂ, ਸੋ ਜਾਓ ਜਲਦੀ ਜਾ ਕੇ ਐਪ ਨੂੰ ਇੰਸਟਾਲ ਕਰੋ ਤੇ ਲਓ ਨਜ਼ਾਰੇ। ਹੋਰ ਲਾਈਟਾਂ ਲਵਾਈਏ ਮੈਂ ਕਹਿੰਦਾ ਥੋੜੀਆਂ ਜੀਆਂ ਨਾ।
ਤੇਰੇ ਬਿਨਾ ਮੈਂ ਕੀ ਕਰਾਂਗਾ, ਸੋਚ ਕੇ ਦਿਲ ਡਰਦਾ।
ਦਿਲ ਇਸ ਉਮਰ 'ਚ, ਅਸੀਂ ਇਸ ਉਮਰ 'ਚ ਨੁੰਨੀ ਨਹੀਂ ਖੁਰਕ ਸਕਦੇ ਸੀ ਤੇ ਇਹ ਕਿਸੇ ਹੋਰ ਪਾਸੇ ਖੁਰਕ ਕਰੀ ਜਾਂਦਾ ਲੁੱਚਾ।
ਕੇ ਦਿਲ ਡਰਦਾ, ਜੋ ਦਿਲ ਵਿੱਚ ਥਾਂ ਹੈ ਤੇਰੀ, ਕੋਈ ਹੋਰ।
ਸਕੂਲ 'ਚ ਪੜ੍ਹਦੇ ਵੀ ਹੋ ਜਾਂ ਸਿਰਫ ਠਰਕ ਦੇ ਨਾਮ ਤੇ ਰੀਲਾਂ ਪਾਉਣੀਆਂ ਸਿਖਾਉਂਦੇ ਆ ਤੁਹਾਨੂੰ? ਚੱਲ ਇੱਥੇ ਸਾਲਾ ਫੋਨ ਲੈ ਜਾਂਦੇ, ਡਰ ਹੁੰਦਾ ਸੀ ਕਿ ਤੇ ਡੀਪੀ ਮੈਡਮ ਹੀ ਨਾ ਫੜ ਲੇ। ਉਹ ਵੀ ਕਿਆ ਦਿਨ ਹੁੰਦੇ ਸੀ, ਬਟਨ ਵਾਲਾ ਫੋਨ G5, ਲੋਹੇ ਦਾ ਢੱਕਣ, 1700 ਵਾਲਾ ਫੋਨ। ਆਏ ਹਾਏ ਹਾਏ, ਮੈਡਮ ਆ ਗਈ। ਉਹ ਫੜ, ਉਹ ਤੂੰ ਫੜ, ਤੂੰ ਫੜ, ਤੂੰ ਫੜ।
ਜਿਹਦੇ ਤੇ ਤੂੰ ਮਰੇ ਉਹਨੂੰ ਬੋਲਣੇ ਨਾ ਦਵਾਂ ਦੇ ਯਾਰ।
ਦੇਖ ਲਓ ਗਰੀਬਾਂ ਦਾ ਸਪਾਈਡਰਮੈਨ। ਮਾਮਾ, ਜਦੋਂ ਟੱਟੀ ਆਉਂਦੀ ਉਹਨੂੰ ਵੀ ਧੱਕਾ ਲਾ ਕੇ ਪਿੱਛੇ ਧੱਕ ਲੈਣਾ ਕਿ ਨਹੀਂ? ਕਿੰਨੇ ਵਾਰੀ ਬੋਲਿਆ ਖਾਂਦੇ ਨਾ ਵੇਖਿਆ ਕਰੋ, ਫਿਰ ਵੀ ਮੈਗੀਆਂ ਲੈ ਕੇ ਮੂਹਰੇ ਬਹਿ ਜਾਂਦੇ ਆ। ਹਾਂ, ਖਾ ਲਾ ਹੁਣ ਲੀਂਡਾ ਪਹਿਲਾਂ, ਇਹਨੂੰ ਬਾਅਦ ਚ ਖਾ ਲਈ।
ਭਗਵਾਨ।
ਇੰਨੇ ਸੋਹਣੇ ਆ ਦੀਵੇ, ਕਾਫੀ ਵੱਡੇ ਵੱਡੇ ਆ, ਤੇਲ ਜ਼ਿਆਦਾ ਪੈਂਦਾ ਲੱਗਦਾ ਹੋਊਗਾ। ਤੜਕੇ ਤਾਈਂ ਤਾਂ ਚੱਲੂਗਾ ਹੀ। ਆ ਠਾਰ ਕੀ, ਹੈਪੀ ਦੀਵਾਲੀ। ਕੋਈ ਦੁਨੀਆ ਨਾਲ ਲੈਣ ਦੇਣ। ਸਾਲੀ ਇਹ ਕਿਹੜੀ ਕੋਇਲ ਆ ਜਿਹੜੀ ਪਿੱਛੋਂ ਬੋਲਦੀ ਆ? ਸ਼ਿਟ ਮੈਨ, ਦੁਨੀਆ ਦਾ ਹੀ ਮੂੰਹ ਪੁੱਠੇ ਕਰ ਰੱਖੇ ਇਹਨਾਂ ਨੇ ਤਾਂ।
काले लड़के पसंद है। मैं काले लड़कों से प्यार करती हूँ। I love you Kalu.
ਇਹ ਲੜਕੇ ਨਹੀਂ, ਕੁਝ ਹੋਰ ਪਸੰਦ ਲੱਗਦਾ ਤੈਨੂੰ। ਰੁਮਾਲ ਡਿੱਗਿਆ ਪਾ ਥੱਲੇ। ਇੱਕ ਤਾਂ ਐਡੇ ਖੱਚ ਐ ਨਾ ਯਾਰ, ਕੀ ਕਵਾਂ ਮੈਂ। ਸਾਲਾ ਤਾਂ ਹੀ ਦਾ ਟੈਸਟ ਕਲੀਅਰ ਨਹੀਂ ਹੁੰਦੇ, ਪੋਸਟਾਂ ਭਰਦੇ ਰਹਿ ਜਾਂਦੇ ਹੋ। ਛੱਟ। ਸਰਪ੍ਰਾਈਜ਼ ਦਾ ਤਾਂ ਬਹਾਨਾ ਹੀ ਹੈ। ਇਹੋ ਜਿਹੀ ਵੀਡੀਓ ਪਾਉਣ ਦਾ ਫਾਇਦਾ ਹੀ ਕੀ ਜਿਹਦਾ ਅਗਲਾ ਸਟੈਪ ਹਰੇਕ ਬੰਦੇ ਨੂੰ ਹੀ ਪਤਾ ਹੋਵੇ। ਹੁਣ ਕੋਈ ਆਖ ਦੂਗਾ ਇਹ ਵੀਡੀਓ ਤੋਂ ਬਾਅਦ ਤੁਸੀਂ ਮਲਾਈ ਵਾਲੇ ਪਰੌਂਠੇ ਖਾਓਗੇ? ਨਹੀਂ, ਸਾਰਿਆਂ ਨੂੰ ਪਤਾ ਕੀ ਕਰੋਗੇ। ਹਟ।
ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ।
ਨਿਗਾਹ ਤਾਂ ਬਾਹਲੀ ਗੰਦੀ ਆ ਸਾਲੀ। ਦੁਨੀਆ ਚੰਦ ਤੇ ਪਹੁੰਚ ਗਈ, ਆਪਾਂ ਹਜੇ ਪਹਾੜੀਆਂ 'ਚ ਹੀ ਰੁੜਦੇ ਫਿਰਦੇ ਆ। ਨਾ ਇੱਥੇ ਹਰੇ ਵਈਆ, ਨਾ ਮਿੱਟੀ ਘੱਟਾ, ਫਿਰ ਵੀ ਪਤਾ ਨਹੀਂ ਕੀ ਚਾਹ, ਕਿਹੜੀ ਚਾਹ ਜਿਹੜੀ ਤੁਸੀਂ ਇੱਥੇ ਬਣਾ ਕੇ ਪੀਣੀ ਹੈ। ਦੁੱਧ ਨਹੀਂ ਲੈ ਕੇ ਆਇਆ ਆ ਲੁੱਚਾ।
ਕਹਿੰਦੀ ਤੂੰ ਆਮ ਜਿਹਾ ਏ, ਪੱਲੇ ਵੀ ਕੱਖ ਨਹੀਂ।
ਬਾਲਟੀ ਤੇ ਡੱਬਾ ਦੇ ਦੇਣਾ, ਇੱਥੇ ਨਹਾ ਤੇ ਇੱਥੇ ਹੀ ਹੱਗ ਲਿਆ ਕਰੋ, ਐਵੇਂ ਕੀ ਲੋੜ ਪੈਂਦੀ ਹੈ ਘਰੇ ਜਾਣ ਦੀ? ਬੂਹਾ ਬੰਦ ਕਰਕੇ ਕੱਪੜੇ ਚੇਂਜ ਕਰਨ ਦਾ ਤਾਂ ਰਿਵਾਜ ਹੀ ਗਿਆ। ਇੱਥੇ ਹੀ ਪਾ ਲਓ, ਕੋਈ ਗੱਲ ਨਹੀਂ ਜੀ, ਟਰਾਈ ਰੂਮ ਹੈ ਨਹੀਂ ਸਾਡੇ। ਨਹੀਂ ਤਾਂ ਬਾਹਰ ਚਲੋ ਗਲੀ 'ਚ, ਸ਼ੋਰੂਮ ਦੇ ਬਾਹਰ ਆਓ, ਸ਼ੀਸ਼ਿਆਂ ਦੇ ਪਾਰ, ਬਾਹਰ ਗਲੀ 'ਚ ਬਦਲ ਲਓ ਜੀ, ਕੋਈ ਚੱਕਰ ਨਹੀਂ।
चिक बाप चिक, कुछ भी नहीं है प्लास्टिक सर्कल तेरा दुबई तक पर दिल्ली वाली बात।
ਇੰਨਾ ਤਾਂ ਸਾਲੀ ਗੱਡੀ ਨਹੀਂ ਚੱਕੀ ਹੁੰਦੀ ਜਿੰਨਾ ਇਹ ਚੁੱਤਰ ਚੱਕੀ ਫਿਰਦੀਆਂ। ਕੀ ਚਾਹੁੰਦੇ ਹੋ ਲਾਈਫ 'ਚ? ਕੀ ਚਾਹੀਦਾ ਕੀ ਹੈ ਲਾਈਕ ਤੋਂ ਸਿਵਾ? ਫੇਰ ਆਖਣਗੇ ਬੋਡੀ ਸ਼ੇਮ। ਚਕਾਓ ਨਾ ਆਪਦੀ ਮੰਮੀ ਨੇ ਵੀ ਚਿੱਤੜ, ਪਾਉਂਦੇ ਨਹੀਂ ਰੀਲਾਂ ਫਿਰ ਇਹਨਾਂ ਦੇ ਉਹ ਤਾਂ ਹਮਾਰੀ ਮੰਮੀ ਹੈ। ਤਾਂ ਤੁਸੀਂ ਮਾਂ ਨਹੀਂ ਬਣਨਾ ਕਦੇ? ਕੀ ਵਿਖਾਓਗੇ ਜਵਾਬ? बेटा देखो ये चूतड़ हमारे, यही देख के तो तेरे पापा आए थे, नहीं तो मेरे में क्या था। लाइक तो अभी तुम्हें भी आ रहे हैं बेटा। ਕੱਪੜਾ ਪਾਇਆ ਜਾਂ ਲੀਰ ਬੰਨੀ ਹੈ, ਫੇਰ ਇਹਨਾਂ ਨੂੰ ਇੱਕੋ ਹੀ ਵਰਡ ਆ ਜਾਂਦਾ, ਬੋਡੀ ਸ਼ੇਮ करते हैं, ਬੋਡੀ ਸ਼ੇਮਿੰਗ करते ਹੋ। ਕਿ ਬੋਡੀ ਸ਼ੇਮ ਦਾ ਮਤਲਬ ਪਤਾ ਕੀ ਹੁੰਦਾ? ਗੰਦ ਆਪ ਪਾਉਂਦੇ ਆ, ਫਿਰ ਰੱਖ ਦਿੰਦੇ ਆ ਬੋਡੀ। ਕੀ ਕਵਾਂ ਯਾਰ ਮੈਂ, ਮੂੰਹ ਖਾ ਲੋ, ਇਦੂੰ ਚੰਗੇ ਤਾਂ ਨੰਗੇ ਹੋ ਜਾਓ। ਕਰ ਲੈ ਜਾਓ ਇੰਸਟਾਗ੍ਰਾਮ ਜਿੰਨਾ ਉੱਚਾ ਲੈ ਕੇ ਜਾਣਾ, ਕਰਾ ਦੋ ਪੇਰਾ ਮਿੰਨੀ ਬੰਦ, ਮਾਰ ਦੋ ਭੁੱਖਾ ਜੋਨੀ ਸਿੰਸ।
ਉਹ ਲੱਗਦਾ ਏ ਹਜੇ 18 ਟੱਪੀ ਹੋਣੀ ਐ।
ਟੈਲੈਂਟ ਤਾਂ ਕਾਫੀ ਆ, ਪਰ ਇਹ ਕਿਹੜਾ ਕਿਸੇ ਕੰਮ ਦਾ, ਆਪ ਹੀ ਖੇਡੀ ਜਾਂਦੀ ਆ। ਖੁਸ਼ ਵੇਖ ਹੁੰਦਾ, ਤੈਨੂੰ ਖੜਾਵਾਂ ਮੈਂ, ਇੱਕ ਮਿੰਟ ਰੁਕ, ਚੱਪਲ ਦੇਖਦੀ।
ਤੂੰ ਹੀ ਬਸ ਤੂੰ ਹੀ ਇੱਕ ਚੰਗੀ ਲੱਗਦੀ।
ਚੰਗੀ ਤਾਂ ਆਪੇ ਹੀ ਲੱਗੂਗੀ, ਚੰਗਿਆਈਆਂ ਤਾਂ ਬਾਹਰ ਡਿੱਗ ਰਹੀਆਂ। ਕਦੇ ਕਦੇ ਨਾ ਐ ਲੱਗਦਾ ਮਰੂਤੀ ਨੂੰ ਲਾਈਵ ਨਹੀਂ ਪਾਉਣੇ ਚਾਹੀਦੇ, ਇੰਨਾ ਧੱਕਾ ਵੀ ਨਹੀਂ ਕਰਨਾ ਚਾਹੀਦਾ ਮਰੂਤੀ ਨਾਲ ਯਾਰ। ਫੇਰ ਕਦੇ ਕਦੇ ਸਾਲਾ ਮਨ ਐ ਆਖਦਾ ਕਿ ਸਾਡੇ 'ਚ ਕੀ ਕਮੀ ਸੀ, ਕਾਸ਼ ਸਾਡੇ ਕੋਲੇ ਵੀ ਹੁੰਦੇ ਲਾਈਕ ਲੈਣ ਵਾਲੇ ਟੈਲੈਂਟ। ਐਵੇਂ ਅਸੀਂ ਲੋਕਾਂ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਦੇ ਰਹਿੰਦੇ ਆ, ਜ਼ੋਰ ਲਾਉਂਦੇ ਰਹਿੰਦੇ ਆ, ਪੰਚ ਲਿਖਦੇ ਰਹਿੰਦੇ ਆ, ਕੀ ਫਾਇਦਾ? ਤੂੰ ਹੀ ਬਸ ਚੰਗੀ ਨਹੀਂ, ਰਹਿਣ ਦੇ ਓਏ ਭਰਾਵਾ, ਮੈਂ ਇੰਨੇ ਲਾਈਕ ਕਿੱਥੇ।
ਅੱਛਾ।
ਸੌਖੀਆਂ ਹੁਣ ਪਤਾ ਨਹੀਂ ਕਿਹੜਾ ਕੱਪ ਸੀ ਜਿਹੜਾ ਇਹਨਾਂ ਨੇ ਜਿੱਤਣਾ ਸੀ, ਸਾਲਾ ਐਡਾ ਪੀਪਾ ਚੱਕਿਆ। ਇਹ ਹੱਗਣ ਚੱਲੀ ਆ ਕਿ ਕਿੱਥੇ ਚੱਲੀ ਆ? ਉਹ ਜਾਂਦੀ ਰੁੜਦੀ। ਇੰਨਾ ਤਾਂ ਕਰੀਮ ਰੋਲ ਵੀ ਨਹੀਂ ਰੁੜਦਾ ਮੇਜ਼ ਤੋਂ ਜਿੰਨਾ ਇਹ ਰੁੜਦੀ ਫਿਰਦੀ ਹੈ। ਆਹ ਕਿਹੜਾ ਟੈਲੈਂਟ ਆ ਜਿਹੜਾ ਐਂ ਰੁੜ ਜਾਂਦਾ? ਦੇਖੀ ਕਿਤੇ ਥੱਲੋਂ ਵੀ ਨਾ ਕੁਛ ਡਿੱਗ ਪਏ, ਬਾਅਦ ਚੋਂ ਕਿਸੇ ਕੰਮ ਵੀ ਨਾ ਆਵੇਂ।
ਓ ਹੋ ਗਈ ਗੁੱਲੀ।
ਸਾਨੂੰ ਵੀ ਸ਼ਿਮਲੇ ਘੁਮਾ ਦੋ, ਤੁਹਾਡੇ ਨਾਲ ਸਨੈਪ ਸਟੋਰੀ ਪਾ ਦਾਂਗੇ।
ਤੁਸੀਂ ਬੋਲ ਕੇ ਤਾਂ ਦੱਸੋ ਮੇਰੀ ਜਾਨ, ਤੁਹਾਨੂੰ ਸ਼ਿਮਲਾ ਕੀ ਸਾਰੀ ਦੁਨੀਆ ਘੁਮਾ ਦਾਂਗੇ।
ਬੋਲ ਕੇ ਤਾਂ ਐਂ ਦੱਸੀ ਇਹਨੇ ਜਿਤਨਾ ਚ ਆਵਾਜ਼ ਮਾਰੀ ਹੁੰਦੀ ਆ। ਸਾਲਾ ਇਹ ਕਿਹੜੀ ਨਿੱਬਾ ਨਿੱਬੀ ਵਾਲੀ ਆਸ਼ਕੀ ਆ? ਉਹ ਭਰਾਵਾ ਜਾ ਜਾ ਕੇ ਸਕੂਲ ਦੇ ਬਰਾਂਡੇ ਘੁਮਾ, ਸ਼ਿਮਲਾ ਘੁਮਾ ਦੋ। ਸ਼ਿਮਲਾ ਤਾਂ ਸਾਲਾ ਅਸੀਂ ਨਹੀਂ ਗਏ ਹਜੇ ਤਾਈਂ। ਸ਼ਿਮਲਾ ਘੁਮਾ ਦੋ। ਜਾਏਗਾ ਕਾਤੇ? ਸਾਈਕਲ ਹੀ ਤੇ? ਪਾਪਾ ਲੈ ਜਾਓ, ਮੇਰੀ ਫਰੈਂਡ ਵੀ ਹੈ ਨਾਲ।
तो गाइस आप लोगों को एक बात बतानी फिर, ਗੱਲਾਂ ਉੱਚੀਆਂ ਕੰਮ ਛੋਟੇ, न चूत न चुच्चे, ख्वाब ਉੱਚੇ ਉੱਚੇ। धन्यवाद।
ਗੱਲਾਂ ਫੁੱਦੂ ਕੰਮ ਲੁੱਚੇ, ਕੋਈ ਗੱਲ ਨਹੀਂ ਬਣੀ, ਚੱਲ ਟੁੱਚੇ। ਸਹੀ ਗੱਲ ਆ, ਅਸੀਂ ਪਿੱਛੇ ਵਾਲੇ ਵਾਂਗੂ ਲਮਕਣ ਤੇ ਲੱਕ ਬੰਨਿਆ ਸੀ ਕਿ ਕੱਦ ਵਧਾ ਲਓ, ਪੰਜਾਬ ਪੁਲਿਸ ਦੀ ਭਰਤੀ ਭਰਾਂਗੇ। ਇਹ ਰੀਲਾਂ ਬਣਾਉਣ ਨੂੰ ਕੌਣ ਫੋਨ ਦੇ ਦਿੰਦਾ ਸਕੂਲਾਂ 'ਚ ਇਹਨਾਂ ਨੂੰ ਅੱਜ ਕੱਲ੍ਹ? ਕਿਹੜੀ ਖੇਤੀ ਹੈ ਜਿਹਨੂੰ ਕੱਟਣ ਨੂੰ ਜੀ ਨਹੀਂ ਕਰਦਾ? ਕੀ ਗੱਲ ਇੱਥੇ ਕਿ ਪਨੀਰ ਲੱਗਦਾ? ਨਹੀਂ ਵੱਢਣੀ। ਮੰਨਿਆ ਦੁਨੀਆ ਤੋਂ ਅਲੱਗ ਕਰਨਾ, ਪਰ ਇੰਨਾ ਵੀ ਅਲੱਗ ਨਾ ਕਰੋ ਕਿ ਜਲੂਸ ਹੀ ਲੱਗੇ। ਹੂੰ ਹੂੰ ਦੋ ਜਵਾਕ ਲਕੋਲੇ ਇੱਥੇ।
ਅੱਜ ਬਾਹਾਂ ਵਿੱਚ ਤੂੰ ਮੈਨੂੰ ਭਰ ਲੈ।
ਕਿੰਨੀਆਂ ਰੋਟੀਆਂ ਪਾਣਾ ਕੁੱਤੇ ਨੂੰ? ਦਹੀਂ ਵੀ ਪਾਣਾ ਜਾਂ ਪੈਟਾਗਿਰੀ ਵੀ ਨਾਲ ਹੀ ਪਾਉਣਾ? ਸਾਲਾ ਪਤਾ ਨਹੀਂ ਲੱਗਿਆ ਸੀ ਚੂਪਿਆਂ ਚੋਂ ਆਪਣਾ ਹੀ ਚੂਪਾ ਨਿਕਲੂਗਾ। ਚੂਪਿਆਂ ਦਾ ਵੀ ਚੂਪਾ, ਚੂਪਾ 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 ਚੂਪਸ।
खाना पीना साथ है, मरना जीना साथ है, सारी जिंदगी ये।
ਸਾਲੀ ਇਹ ਕਿਹੜੀ ਰਸ ਆ ਜਿਹੜੀ ਉਹਦੇ ਮੂੰਹ 'ਚ ਪਾ ਕੇ ਫਿਰ ਚਾਹ 'ਚ ਡਬੋ ਕੇ ਖਾਣੀ ਸੀ? ਉਹ ਸਿੱਧਾ ਵੀ ਚਾਹ ਵਾਲੇ ਕੱਪ 'ਚ ਡਬੋ ਸਕਦਾ ਸੀ ਨਾ ਰਸ, ਪਰ ਨਹੀਂ, ਜ਼ਿੰਦਗੀ 'ਚ ਕੁਝ ਵੱਖਰਾ ਕਰਨਾ। ਸਾਲੇ ਗਰੀਬ ਰੀਲਾਂ ਵਾਲੇ, ਭੈਣ ਚੋ ਇਹਨਾਂ ਕੋਲੇ ਕਾਰ ਵੀ ਨਹੀਂ ਹੁੰਦੀ, ਸਕੂਟੀ ਤੇ ਹੀ ਪਾਈ ਫਿਰਦਾ। ਚੱਲ ਖੜੀ ਹੋ। ਅੱਜ ਦੇ ਲਈ ਇੰਨੇ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਯਾਰ। ਸਬਸਕ੍ਰਾਈਬ ਵਾਲਾ ਬਟਨ ਦੱਬ ਦਿਓ ਤੇ ਆਣਗੀਆਂ ਵੀਡੀਓ, ਵੇਟ ਵੀ ਕਰਿਆ ਕਰੋ। ਕੀ ਕਰਾਂ, ਪੀਲਾ ਡਾਲਰ ਲੈ ਕੇ ਹੀ ਬਹਿ ਜਾਂਦਾ ਮੈਨੂੰ। ਤੇ ਫੂਡ ਤੁਹਾਡਾ ਕਾਫੀ ਜ਼ਿਆਦਾ ਫੇਮਸ ਹੋਇਆ ਪਿਆ, ਸਬਸਕ੍ਰਾਈਬ ਕਰ ਦਿਓ ਯਾਰ।